ਆ ਨੌਜਵਾਨ ਮੁੰਡਾ ਆਪਣੇ ਫੋਨ ਦੇ ਵਿੱਚ ਰੱਖਦਾ ਸੀ ਕੁੜੀਆਂ ਦੀਆਂ ਅਸ਼ਲੀਲ ਫੋਟੋਆਂ ਤੇ ਵੀਡੀਓਜ਼ ਤੇ ਫਿਰ ਕਰਦਾ ਸੀ ਉਹਨਾਂ ਦੇ ਮਾਪਿਆਂ ਨੂੰ ਬਲੈਕਮੇਲ, ਮੰਗਦਾ ਸੀ ਲੱਖਾਂ ਦੀ ਫਿਰੌਤੀ। ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਦੇ ਇੱਕ ਵਿਅਕਤੀ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਇੱਕ ਵਿਦੇਸ਼ੀ ਨੰਬਰ ਤੋਂ ਕਾਲ ਕਰਕੇ ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਉਸ ਦੀ ਲੜਕੀ ਦੀਆਂ ਅਸ਼ਲੀਲ ਫੋਟੋਆਂ ਤੇ ਵੀਡੀਓ ਵਾਇਰਲ ਕਰ ਦਿੱਤੀਆਂ ਜਾਣਗੀਆਂ, ਨਹੀਂ ਤਾਂ ਉਸ ਨੂੰ 6 ਲੱਖ ਰੁਪਏ ਦਿੱਤੇ ਜਾਣ। ਜਿਸ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਇਸ ਸੰਬੰਧੀ ਟੈਕਨੀਕਲ ਸੈੱਲ ਦੀ ਮਦਦ ਦੇ ਨਾਲ ਪਤਾ ਲਗਾਇਆ ਗਿਆ ਕਿ ਇਹ ਨੌਜਵਾਨ ਕੌਣ ਹੈ ਤੇ ਪਤਾ ਲੱਗਿਆ ਕਿ ਲੋਕਲ ਲੜਕੇ ਵੱਲੋਂ ਹੀ ਸ਼ਿਕਾਇਤਕਰਤਾ ਨੂੰ ਫੋਨ ਕਾਲ ਕਰਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਜਿਸ ਨੂੰ ਟਰੇਸ ਕਰਨ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਇਸ ਨੇ ਖੁਲਾਸਾ ਕੀਤਾ ਹੈ ਕਿ ਉਹ ਗੋਲਡੀ ਬਰਾੜ ਦਾ ਗੁਰਗਾ ਵੀ ਹੈ।
ਇੱਕ ਨਾ ਸ਼ਹਿਰ ਨਿਵਾਸੀ ਫਰੀਦਕੋਟ ਵੱਲੋਂ ਇੱਕ ਕੰਪਲੇਂਟ ਦਿੱਤੀ ਸੀ ਐਸਐਸਪੀ ਸਾਹਿਬ ਨੂੰ। ਕੋਈ ਯੂਕੇ ਬੇਸਡ ਨੰਬਰ ਸੀਗਾ, ਉਹਨੂੰ ਵਾਰ-ਵਾਰ ਪਰੇਸ਼ਾਨ ਕਰਦਾ ਸੀਗਾ ਫੋਨ ਕਾਲ ਤੇ। ਉਹਨੇ ਚਿੱਠੀ ਵੀ ਪਾਈ। ਐਸਐਸਪੀ ਸਾਹਿਬ ਨੇ ਜਿਹੜੀ ਕੰਪਲੇਂਟ ਸੀ, ਉਹ ਸਾਈਬਰ ਸੈੱਲ ਸਾਡਾ ਬਣਿਆ ਵਾ ਫਰੀਦਕੋਟ, ਉਹਨਾਂ ਨੇ ਡਿਟੇਲ ਕਢਾਈ ਤਾਂ ਉਹ ਜਨਰੇਟ ਕੀਤੀ ਕਾਲ ਸੀਗੀ ਤੇ ਉਹ ਬੰਦਾ ਆਪਾਂ ਪੜਤਾਲ ਤੋਂ ਪਾ ਕੇ ਤੇ ਉਹ ਇੱਥੋਂ ਤੋਂ ਫੜ ਲਿਆ, ਰਾਉਂਡ ਅਪ ਕਰ ਲਿਆ, ਫਿਰ ਉਹ ਤੇ ਐਫਆਈਆਰ ਲਾਂਚ ਹੋ ਗਈ।
ਸਰ, ਕਿਸ ਤਰ੍ਹਾਂ ਧਮਕੀ ਦੇ ਰਿਹਾ ਸੀ ਔਰ ਕੀ ਮੰਗ ਕਰਦੇ ਸੀ?
6 ਲੱਖ ਰੁਪਏ ਦੀ ਡਿਮਾਂਡ ਦੀ ਗੱਲ ਸਾਹਮਣੇ ਆਈ ਹੈ ਹਜੇ ਤੱਕ ਤੇ ਕੱਲ੍ਹ ਉਹਨੂੰ ਅਰੈਸਟ ਕੀਤਾ ਵਾ, ਅੱਜ ਪੇਸ਼ ਕਰਕੇ ਪੁਲਿਸ ਰਿਮਾਂਡ ਲੈਂਦੇ ਆ। ਅੱਗੇ ਫਰਦਰ ਜੋ ਵੀ ਹੋਊਗਾ ਤੁਹਾਡੇ ਧਿਆਨ ਚ ਲਿਆਂਦਾ ਜਾਊ।
ਸਰ, ਉਸਦੇ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦੀ ਕੋਈ ਥ੍ਰੈਟ ਦੇ ਰਿਹਾ ਸੀ ਕੀ ਸੀ?
ਨਹੀਂ, ਪਰਿਵਾਰਕ ਮੈਂਬਰਾਂ ਦਾ, ਉਹਦੀ ਲੜਕੀ ਗਈ ਹੈ ਕੈਨੇਡਾ, ਜੋ ਨਿਵਾਸੀ ਹੈ ਜਿਹਨੇ ਕੰਪਲੇਂਟ ਕੀਤੀ ਆ, ਉਹਦੀਆਂ ਫੋਟੋ ਵਾਇਰਲ ਕਰਨ ਦੀ ਧਮਕੀ ਦੇ ਰਿਹਾ ਸੀ, ਪਰ ਉਹਦੇ ਫੋਨ ਵਿੱਚ ਇਦਾਂ ਦਾ ਕੁਝ ਨਹੀਂ ਮਿਲਿਆ, ਲੜਕੀ ਦੀਆਂ ਫੋਟੋ ਵਗੈਰਾ।
ਤੇ ਗੈਂਗਸਟਰ ਵਗੈਰਾ ਦਾ ਵੀ ਨਾਮ ਵਰਤ ਰਿਹਾ ਸੀ?
ਹਾਂ, ਉਹਨੇ ਗੋਲਡੀ ਬਰਾੜ ਦਾ ਵਰਤਿਆ ਨਾਮ, ਪਰ ਅਜੇ ਤੱਕ ਜਿਹੜੀ ਤੋਂ ਇਨਵੈਸਟੀਗੇਸ਼ਨ ਹੋਈ ਆ, ਕੋਈ ਲਿੰਕ ਨਹੀਂ ਹੋਇਆ ਗੋਲਡੀ ਬਰਾੜ ਨਾਲ ਸਾਬਤ।
ਕੋਈ ਹਥਿਆਰ ਵਗੈਰਾ ਹੋਣ ਦਾ ਪਤਾ ਲੱਗਾ?
ਨਹੀਂ, ਕੋਈ ਹਥਿਆਰ ਨਹੀਂ। ਇੱਕ ਨਾਰਮਲ ਫੈਮਿਲੀ ਤੋਂ ਬਿਲੋਂਗ ਕਰਦਾ ਜਿਹੜਾ ਉਹ ਧਮਕੀ ਦੇਣ ਵਾਲਾ।
ਬੈਕਗ੍ਰਾਉਂਡ ਉਹਦੀ ਕਿਸ ਤਰ੍ਹਾਂ ਦੀ ਹੈ?
ਬੈਕਗ੍ਰਾਉਂਡ ਅਜੇ ਤੱਕ ਤੋਂ ਉਹਦੇ ਕੋਈ ਕੰਪਲੇਂਟ ਵਗੈਰਾ ਜਾਂ ਐਫਆਈਆਰ ਵਗੈਰਾ ਕੋਈ ਪਹਿਲਾਂ ਹੈ ਨਹੀਂ ਇਸ ਤੋਂ ਪਹਿਲਾਂ।
ਸਰ, ਇਹਦੇ ਨਾਲ ਕੋਈ ਹੋਰ ਵੀ ਇਨਵੋਲਵਮੈਂਟ ਹੈਗੀ ਕਿਸੇ ਦੀ ਜਾਂ ਇਕੱਲੇ ਹੀ ਹੈ?
ਨਹੀਂ, ਉਹ ਦੌਰਾਨ ਜਿਹੜਾ ਪੁਲਿਸ ਰਿਮਾਂਡ ਤੇ ਕੋਈ ਇਨਵੈਸਟੀਗੇਸ਼ਨ ਤੋਂ ਕੋਈ ਆਊਗੀ ਅੱਗੇ ਗੱਲ, ਉਹ ਦੱਸ ਦਾਂਗੇ ਤੁਹਾਨੂੰ।
ਹੋਰ ਕਿਹੜੀਆਂ ਕਿਹੜੀਆਂ ਧਾਰਾਵਾਂ ਤਹਿਤ ਜਿਹੜਾ ਮਾਮਲਾ ਹੈ?
ਇਹ ਇਹਨਾਂ ਦੇ ਫਿਰੌਤੀ ਮੰਗਣ ਦੀ ਫਿਲਹਾਲ ਲਾਈ ਹੈ 387, 506। ਅੱਗੇ ਦੇਖਦੇ ਹਾਂ ਜੋ ਵੀ ਉਹ ਯੂਜ਼ ਕੀਤਾ ਉਹਨੇ ਮੋਬਾਈਲ ਵਗੈਰਾ, ਨੈਟਵਰਕ, ਉਹ ਟੈਕਨੀਕਲ ਜਾਂ ਕੋਈ ਇੰਟਰਨੈਟ ਯੂਜ਼ ਕੀਤਾ, ਉਹਦੇ ਦੇਖਦੇ ਹਾਂ ਵੀ ਫਰਦਰ ਜਿਹੜੇ ਬਣਦੇ ਜੁਰਮ ਉਹਨਾਂ ਨੂੰ ਲਾਏ ਜਾਣਗੇ।
ਬਰਾਮਦਗੀ ਮੋਬਾਈਲ ਵਗੈਰਾ ਦੀ ਹੋ ਗਈ ਹੈ?
ਹਾਂ, ਦੋ ਮੋਬਾਈਲ ਉਹ ਤੋਂ ਲੈ ਲਏ ਆ ਜਿਨ੍ਹਾਂ ਤੋਂ ਇਹਨੇ ਕਾਲ ਕੀਤੀ ਸੀਗੀ, ਉਹ ਡਾਟਾ ਵੀ ਉਹ ਮਿਲ ਗਿਆ ਹੁਣ ਸਾਨੂੰ ਸਾਰਾ ਕੁਝ।
ਸਰ, ਇੱਕ ਵਿਦੇਸ਼ੀ ਨੰਬਰ ਦੀ ਗੱਲ ਕਰ ਰਹੇ ਹੋ, ਵਿਦੇਸ਼ੀ ਨੰਬਰ ਤੋਂ ਜਿਹੜਾ ਇਹ ਕਾਲ ਜਿਹੜੀ ਸ਼ੋਅ ਹੁੰਦੀ ਸੀ, ਉਹ ਕਿਸ ਤਰ੍ਹਾਂ ਟ੍ਰੇਸ ਕੀਤਾ ਗਿਆ ਕਿ ਇਹ ਨੰਬਰ ਜਿਹੜਾ ਇੱਥੇ ਹੀ ਚੱਲ ਰਿਹਾ ਸੀ?
ਇੱਕ ਨਾ ਇੱਕ ਗੂਗਲ ਐਪ ਦੇ ਉੱਪਰ ਪਲੇ ਸਟੋਰ ਤੇ ਇਹਨਾਂ ਨੇ ਹਸ਼ੀਸ਼ ਨਾਂ ਦੀ ਕੋਈ ਐਪ ਡਾਊਨਲੋਡ ਕੀਤੀ ਆ, ਉਹਤੇ ਪੇਮੈਂਟ ਕਰਦੇ ਆ ਇੱਕ ਨੰਬਰ ਲਈ 200 ਰੁਪਏ ਦੀ ਏਟੀਐਮ ਤੋਂ। ਇੰਟਰਨੈਸ਼ਨਲ ਪੇਮੈਂਟ ਕਰਕੇ ਉਹ ਨੰਬਰ ਲੈ ਲੈਂਦੇ ਉਹ ਤੋਂ, ਉਹ ਆਪਣੇ WhatsApp ਤੇ ਚਲਾ ਕੇ ਤੇ ਉਹ ਲੋਕਾਂ ਨੂੰ ਕਾਲ ਕਰਦੇ ਉੱਥੋਂ।
ਸਰ, ਇਸ ਨੂੰ ਲੈ ਕੇ ਵੀ ਕੋਈ?
ਹਾਂ, ਉਹ WhatsApp ਨੇ ਸਾਨੂੰ ਸਾਰੀ ਡਿਟੇਲ ਦਿੱਤੀ ਹੈ। ਜਦੋਂ ਵੀ ਇਹਨੇ ਐਕਟੀਵੇਟ ਕੀਤਾ ਉਹ ਨੰਬਰ, ਜਿਹੜੇ ਫੋਨ ਵਿੱਚ ਪਾਇਆ, ਉਹ ਸਾਰਾ ਡਾਟਾ ਸਾਡੇ ਕੋਲ ਆਇਆ ਵਾ।
ਖੈਰ, ਦੱਸਦੀ ਹੈ ਕਿ ਜਦੋਂ ਪੁਲਿਸ ਨੂੰ ਸ਼ਿਕਾਇਤ ਮਿਲੀ ਸੀ ਤਾਂ ਪੜਤਾਲ ਤੋਂ ਬਾਅਦ ਹੀ ਉਕਤ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਮੋਬਾਈਲ ਫੋਨ ਵੀ ਜ਼ਬਤ ਕਰ ਲਏ ਗਏ, ਜਿਨ੍ਹਾਂ ਦਾ ਇਸਤੇਮਾਲ ਕਾਲ ਕਰਨ ਲਈ ਕਰਦਾ ਸੀ। ਉਹਨਾਂ ਦੱਸਿਆ ਕਿ ਇਹ ਗੋਲਡੀ ਬਰਾੜ ਦਾ ਜਿਹੜਾ ਗੁਰਗਾ ਕਹਿ ਰਿਹਾ ਸੀ, ਇਸ ਦਾ ਉਸ ਦੇ ਨਾਲ ਕੋਈ ਵੀ ਸਬੰਧ ਸਾਹਮਣੇ ਨਹੀਂ ਆਇਆ ਤੇ ਨਾ ਹੀ ਕਿਸੇ ਲੜਕੀ ਦੀ ਕੋਈ ਫੋਟੋ ਜਾਂ ਵੀਡੀਓ ਇਸ ਦੇ ਫੋਨ ਦੇ ਵਿੱਚੋਂ ਮਿਲੀ ਹੈ। ਉਹਨਾਂ ਕਿਹਾ ਕਿ ਆਰੋਪੀ ਨੂੰ ਪੁਲਿਸ ਰਿਮਾਂਡ ਤੇ ਲੈ ਕੇ ਹੋਰ ਜਾਣਕਾਰੀ ਇਕੱਠੀ ਕੀਤੀ ਜਾਵੇਗੀ। ਜੇਕਰ ਕਿਸੇ ਹੋਰ ਵਿਅਕਤੀ ਦੀ ਸ਼ਮੂਲੀਅਤ ਹੋਈ ਤਾਂ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।